ਕੈਨੇਡਾ ਜਾਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਲੱਗਦਾ ਨਜ਼ਰ ਆਇਆ, ਕਿਉਂਕਿ ਕੈਨੇਡਾ ਨੇ ਦੋ ਹਜ਼ਾਰ ਛੱਬੀ ਦੇ ਲਈ ਜਿਹੜੇ ਦੋ ਹਜ਼ਾਰ ਛੱਬੀ ਦੇ ਵਿੱਚ ਸਟੱਡੀ ਪਰਮਿਟ, ਸਟੱਡੀ ਵੀਜ਼ੇ ਜਾਰੀ ਹੋਣੇ ਨੇ, ਉਹਨਾਂ ਦੇ ਵਿੱਚ ਵੱਡੀ ਕਟੌਤੀ ਕੀਤੀ ਆ। ਸਟੱਡੀ ਪਰਮਿਟਾਂ ਦੇ ਵਿੱਚ ਸੱਤ ਫੀਸਦੀ ਤੱਕ ਕਟੌਤੀ ਕਰਨ ਦਾ ਐਲਾਨ ਕੀਤਾ। ਇਸ ਦੇ ਨਾਲ ਲੱਖਾਂ ਵਿਦਿਆਰਥੀ ਪ੍ਰਭਾਵਿਤ ਹੋਣਗੇ। ਖਾਸ ਤੌਰ ਤੇ ਜਿਹੜੇ ਵਿਦਿਆਰਥੀ ਭਾਰਤ ਤੋਂ, ਪੰਜਾਬ ਤੋਂ ਕੈਨੇਡਾ ਜਾਣੇ ਚਾਹੁੰਦੇ ਨੇ, ਉਹਨਾਂ ਦੇ ਉੱਪਰ ਸਿੱਧਾ ਇਸ ਦਾ ਪ੍ਰਭਾਵ ਪਵੇਗਾ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਸਟੱਡੀ ਪਰਮਿਟ ਜਾਰੀ ਹੋਣੇ ਨੇ, ਤਕਰੀਬਨ ਕੁੱਲ ਚਾਰ ਲੱਖ ਅੱਠ ਹਜ਼ਾਰ ਨਵੇਂ ਸਟੱਡੀ ਪਰਮਿਟ ਜਾਰੀ ਹੋਣੇ ਨੇ। ਪਰ ਜੇਕਰ ਪਿਛਲੇ ਸਾਲ ਦੇ ਵਿੱਚ ਦੇਖੀਏ ਤਾਂ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟਾਂ ਦਾ ਟੀਚਾ ਮਿੱਥਿਆ ਗਿਆ ਸੀ ਮਿੱਥਿਆ ਗਿਆ ਸੀ ਦੋ ਹਜ਼ਾਰ ਪੱਚੀ ਦੇ ਵਿੱਚ, ਇਸ ਸਾਲ ਜਿਸ ਦੇ ਵਿੱਚ ਜਿਹੜੀ ਗੱਲਬਾਤ ਕਰ ਰਹੇ ਹਾਂ, ਤੇ ਅਗਲੇ ਸਾਲ ਦੇ ਲਈ ਦੋ ਹਜ਼ਾਰ ਛੱਬੀ ਦੇ ਲਈ ਚਾਰ ਲੱਖ ਅੱਠ ਹਜ਼ਾਰ ਸਟੱਡੀ ਪਰਮਿਟਾਂ ਦਾ ਜਿਹੜਾ ਟੀਚਾ ਮਿੱਥਿਆ ਗਿਆ, ਯਾਨੀ ਕਿ ਸੱਤ ਪਰਸੈਂਟ ਦੀ ਕਟੌਤੀ। ਜੇਕਰ ਦੋ ਹਜ਼ਾਰ ਚੌਵੀ ਨਾਲ ਤੁਲਨਾ ਕਰਕੇ ਦੇਖੀਏ ਤੇ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਲੱਖ ਪਚਾਸੀ ਹਜ਼ਾਰ ਸਟੱਡੀ ਪਰਮਿਟਾਂ ਦੀ ਜਿਹੜੀ ਯੋਜਨਾ ਬਣਾਈ ਗਈ ਸੀ, ਟੀਚਾ ਮਿੱਥਿਆ ਗਿਆ ਸੀ, ਤੇ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਸੋਲਾਂ ਪਰਸੈਂਟ ਫਰਕ ਦੋ ਹਜ਼ਾਰ ਚੌਵੀ ਨਾਲੋਂ ਦੇਖਣ ਨੂੰ ਮਿਲਦਾ। ਦਰਅਸਲ ਆਈਆਰਸੀਸੀ ਦਾ ਇਹ ਕਹਿਣਾ, ਜਾਣੀ ਕਿ ਜਿਹੜਾ ਇਮੀਗ੍ਰੇਸ਼ਨ ਸੰਸਥਾ ਉੱਥੋਂ ਦੀ, ਕਿ ਇਸ ਦੇ ਨਾਲ ਅੰਤਰਰਾਸ਼ਟਰੀ ਸਟੂਡੈਂਟ ਪ੍ਰੈਸ਼ਰ ਨੂੰ ਘਟਾਉਣਾ, ਉੱਥੇ ਹਾਊਸਿੰਗ ਸੰਕਟ ਜਾਂ ਫਿਰ ਜੋ ਹੋਰ ਸਿਸਟਮ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਜਾਂ ਫਿਰ ਅਨਇੰਪਲੋਇਮੈਂਟ ਆ, ਉਸ ਨੂੰ ਘਟਾਉਣ ਦੇ ਲਈ ਇਹ ਕੈਨੇਡਾ ਸਰਕਾਰ ਨੇ ਫੈਸਲਾ ਲਿਆ ਹੈ।